ਖੇਤੀਬਾੜੀ ਵਿਭਾਗ ਵੱਲੋਂ ਜ਼ਿਲ੍ਹਾ ਪੱਧਰੀ ਕਿਸਾਨ ਸਿਖਲਾਈ ਕੈਂਪ ਸਮਾਣਾ ਦੇ ਪਿੰਡ ਲੋਛੀ ਵਿਖੇ ਲਾਇਆ ਗਿਆ, ਜਿੱਥੇ ਕਿਸਾਨ ਕਿਸਾਨਾਂ ਨੂੰ ਵੱਖ-ਵੱਖ ਜਿਹੜੇ ਖੇਤੀਬਾੜੀ ਦੇ ਮਾਹਰ ਹੈ, ਬਾਗਬਾਨੀ ਦੇ ਹੈ ਤੇ ਔਰ ਜਿਹੜੇ ਮਿੱਟੀ ਦੀ ਕਿਸ ਤਰ੍ਹਾਂ ਜਾਂਚ ਕਰਨੀ ਹੈ, ਪਾਣੀ ਦੀ ਬਚਤ ਕਿਸ ਤਰ੍ਹਾਂ ਕਰਨੀ ਹੈ, ਗੰਨੇ ਦੀ ਫਸਲ ਦੀ ਬਿਜਾਈ ਕਰੋ ਤਾਂ ਕਿ ਪੰਜਾਬ ਦੇ ਵਿੱਚ ਅਸੀਂ ਜਿਹੜਾ ਪਾਣੀ ਜ਼ਮੀਨ ਦਾ ਹਰ ਸਾਲ ਇੱਕ ਮੀਟਰ ਖਾਸ ਤੌਰ ਤੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਹੇਠਾਂ ਜਾ ਰਿਹਾ ਹੈ, ਉਸ ਨੂੰ ਅਸੀਂ ਕਿਸ ਤਰ੍ਹਾਂ ਬਚਾ ਸਕਦੇ ਹਾਂ। ਉਸ ਦੇ ਲਈ ਫੁਆਰਾ ਸਿਸਟਮ ਜਿਹੜਾ ਸਿੰਚਾਈ ਕਰੋ, ਉਹਦੇ ਨਾਲ ਫੁੱਲਾਂ ਦੀ ਖੇਤੀ ਕਰੋ, ਮਸ਼ਰੂਮ ਦੀ ਖੇਤੀ ਕਰੋ ਅਤੇ ਜਿਸ ਦੇ ਵਿੱਚ ਕਾਫੀ ਸਬਸਿਡੀ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ। ਇਸ ਕਰਕੇ ਕਿਸਾਨਾਂ ਨੂੰ ਅਪੀਲ ਕੀਤੀ ਜਾਂਦੀ ਹੈ ਵੀ ਇਨ ਇਹਨਾਂ ਕੈਂਪਾਂ 'ਚ ਆਓ, ਕੈਂਪਾਂ 'ਚ ਆ ਕੇ ਤੁਹਾਡੀ ਗਿਆਨ ਦੇ ਵਿੱਚ ਵਾਧਾ ਹੋਣਾ ਹੈ ਔਰ ਤੁਸੀਂ ਕਣਕ ਝੋਨੇ ਤੋਂ ਹਟ ਕੇ ਦੂਜੀ ਫਸਲਾਂ ਦੀ ਬਿਜਾਈ ਕਰੋ। ਆਲੂ ਹੈ, ਮਟਰ ਹੈ, ਫੁੱਲਾਂ ਦੀ ਖੇਤੀ ਹੈ, ਮਸ਼ਰੂਮ ਦੀ ਖੇਤੀ ਹੈ ਔਰ ਕਈ ਤਰ੍ਹਾਂ ਦੀ ਖੇਤੀ ਹੈ ਜਿਹੜੀ ਕੀਤੀ ਜਾ ਸਕਦੀ। ਜੌਂ ਹੈ, ਜੌਂ ਅਤੇ ਬਾਜਰਾ ਉਸਕੀ ਵੀ ਖੇਤੀ ਤੁਸੀਂ ਕਰ ਸਕਦੇ ਹੋ, ਕਿਉਂਕਿ ਜੌਂ ਔਰ ਬਾਜਰੇ ਕੀ ਜੇ ਵਿਅਕਤੀ ਰੋਟੀ ਖਾਂਦਾ ਹੈ ਮਨੁੱਖ ਤਾਂ ਤੰਦਰੁਸਤ ਰਹਿੰਦਾ ਹੈ। ਮੱਕੀ ਦੀ ਰੋਟੀ ਵੀ ਖਾਣੀ ਚਾਹੀਦੀ ਹੈ। ਇਸ ਦੇ ਲਈ ਇਸ ਤੋਂ ਕਈ ਤਰ੍ਹਾਂ ਕੇ ਪ੍ਰੋਡਕਟ ਵੀ ਤਿਆਰ ਹੁੰਦੇ। ਜੌਂ ਦੀ ਡਿਮਾਂਡ ਵਿਦੇਸ਼ਾਂ ਵਿੱਚ ਵੀ ਹੈ। ਇਸ ਲਈ ਸਰਕਾਰ ਦੇ ਜਿਹੜੇ ਖੇਤੀਬਾੜੀ ਵਿਭਾਗ ਦੇ ਉਪਰਾਲੇ ਹੈ, ਉਹਨਾਂ ਦਾ ਲਾਹਾ ਕਿਸਾਨਾਂ ਨੂੰ ਜ਼ਰੂਰ ਲੈਣਾ ਚਾਹੀਦਾ ਹੈ। ਹਰਵਿੰਦਰ ਜੀ, ਤੁਸੀਂ ਦੇਖਿਆ ਕਿਸਾਨ ਮੇਲੇ 'ਚ ਆਏ ਹੋ, ਤੁਸੀਂ ਕਿਸਾਨ ਵੀ ਹੋ, ਪਾਣੀ ਦਾ ਪੱਧਰ ਦਿਖਾਇਆ, ਲੈਵਲ ਕਿੰਨਾ ਜਾ ਰਿਹਾ ਪੰਜਾਬ 'ਚ ਹੇਠਾਂ। ਫੁਆਰਾ ਸਿਸਟਮ ਪਾਣੀ ਤੇ ਬਚਤ ਕਰੋ ਔਰ ਫਸਲੀ ਵਿਭਿੰਨਤਾ ਬਣਾਓ। ਮੈਂ ਦੇਖਿਆ ਵੀ ਜੌਂ ਕੀ ਬਿਜਾਈ ਵੀ ਹੁੰਦੀ ਹੈ, ਪਰ ਲੇਕਿਨ ਜੋ ਡੰਗਰਾਂ ਨੂੰ ਪਾਇਆ ਜਾ ਰਿਹਾ ਉਸ ਦੇ ਨਾਲ ਐਕਸਪੋਰਟ ਕਰ ਰਹੇ ਜਿਹੜੇ ਉਹ ਕਮਾਈ ਵੀ ਕਰ ਰਹੇ ਹੈ। ਕਿਆ ਕਹੋਗੇ ਤੁਸੀਂ?
ਦੇਖੋ ਜੀ, ਅੱਜ ਆਪਣਾ ਲਲੋਛੀ ਪਿੰਡ ਵਿੱਚ ਜਿਹੜਾ ਕਿਸਾਨ ਮੇਲਾ ਲਗਾਇਆ ਗਿਆ, ਇਹਦੇ ਵਿੱਚ ਕਿਸਾਨ ਵੀਰਾਂ ਨੂੰ ਜਾਗਰੂਕ ਕੀਤਾ ਗਿਆ ਵੀ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ ਕੋਈ ਉਹ ਵੀ ਦੱਸ ਸਕਦਾ ਹੈ, ਤੇ ਇਹਦੇ ਬਾਰੇ ਪਾਣੀ ਬਾਰੇ ਵੀ ਲੇਵਲ ਬਾਰੇ ਵੀ ਦੱਸਿਆ ਗਿਆ। ਜਿਹੜਾ ਲੇਵਲ ਆਪਣਾ ਇਸ ਵਾਰੀ ਖੜਿਆ ਪੂਰਾ, ਜਿਹੜਾ ਅਗਲੀ ਵਾਰੀ ਲੇਵਲ ਆਪਣਾ ਉੱਪਰ ਆਊਗਾ, ਮਤਲਬ ਘਟਦਾ ਨਹੀਂ ਹੈਗਾ। ਤੇ ਕਿਸਾਨ ਵੀਰਾਂ ਨੂੰ ਕਿਹਾ ਸੀ ਅਲੱਗ-ਅਲੱਗ ਜਿਹੜੇ ਫਸਲਾਂ ਦਾ ਆਪਾਂ ਇਸਤੇਮਾਲ ਕਰੀਏ, ਇਕੱਲਾ ਆਪਾਂ ਜੀਰੀ ਝੋਨੇ ਤੱਕ ਹੀ ਸੀਮਤ ਨਾ ਰਹੀਏ, ਕਿਉਂ ਗੰਨਾ ਵੀ ਆਪਾਂ ਜ਼ਰੂਰੀ ਹੈ, ਆਲੂ ਵੀ ਲਾਈਏ, ਸਾਰਾ ਕੁਛ ਕਰਨਾ ਜ਼ਰੂਰੀ ਹੈ ਆਪਾਂ ਨੂੰ।
ਠੀਕ ਬੋਲ ਦੋ ਪੂਰਾ, ਹੁਣ ਮੇਰਾ ਕੱਚਾ ਯਾਦ ਹੈ।
ਮੈਂ ਦਿਲਪ੍ਰੀਤ ਸਿੰਘ, ਬਾਗਬਾਨੀ ਵਿਕਾਸ ਅਫਸਰ ਸਮਾਣਾ ਪਾਤੜਾਂ, ਮੈਂ ਬਤੌਰ ਇੱਥੇ ਸੇਵਾ ਨਿਭਾ ਰਿਹਾ। ਅਤੇ ਜਿਹੜਾ ਇਹ ਕੈਂਪ ਲੱਗਿਆ ਅੱਜ ਖੇਤੀਬਾੜੀ ਵਿਭਾਗ ਵੱਲੋਂ, ਜਿਹੜਾ ਹੈਗਾ ਹਾੜੀ ਦੀਆਂ ਫਸਲਾਂ ਦੇ ਸੰਬੰਧ 'ਚ ਅਗੇਤੀ ਜਾਣਕਾਰੀ ਲਾਉਣ ਲਈ ਲਾਇਆ ਗਿਆ, ਅਤੇ ਜਿਹੜੇ ਕਿ ਹੋਰ ਪਛਾਣ ਪਿੱਛੇ ਨੁਕਸਾਨ ਹੋਇਆ ਝੋਨੇ ਦਾ ਵੀ ਬਿਮਾਰੀਆਂ ਨਾਲ, ਉਹਦੇ ਬਾਰੇ ਵੀ ਡਿਸਕਸ ਜਿਹੜੀ ਉਹਦੀ ਪੜਚੋਲ ਕੀਤੀ ਜਾਊਗੀ। ਅਤੇ ਜਿਹੜਾ ਸਾਡਾ ਬਾਗਬਾਨੀ ਮਹਿਕਮੇ ਨੂੰ ਵੀ ਸਾਨੂੰ ਵੀ ਹੁਕਮ ਹੋਇਆ ਵੀ ਆਪਦੀ ਜਿਹੜੀ ਵਿਭਾਗ ਦੀਆਂ ਗਤੀਵਿਧੀਆਂ ਨੂੰ ਦਰਸਾਉਂਦੀ ਸਟਾਲ ਉਰੇ ਲਾਈ ਜਾਵੇ। ਅਤੇ ਇੱਥੇ ਮੈਂ ਅਤੇ ਮੇਰੇ ਨਾਲ ਡਾਕਟਰ ਨਵਨੀਤ ਕੌਰ ਜੀ ਬਾਗਬਾਨੀ ਅਫਸਰ, ਉਹ ਵੀ ਆਏ ਹੋਏ ਨੇ, ਉਹ ਖੁੰਬ ਲੈਬੋਰਟਰੀ ਦੇ ਪਟਿਆਲੇ ਇੰਚਾਰਜ ਨੇ। ਅਤੇ ਸਾਡਾ ਉਰੇ ਜਿਹੜਾ ਮੇਨ ਹੈਗਾ, ਅਸੀਂ ਜਿਹੜਾ ਬਾਗਬਾਨੀ ਦਾ ਕੰਮ ਆ ਸਾਡੇ 'ਚ, ਅਸੀਂ ਫਲ, ਸਬਜ਼ੀਆਂ, ਫੁੱਲ, ਸ਼ਹਿਦ ਦੀਆਂ ਮੱਖੀਆਂ 'ਤੇ ਸਬਸਿਡੀ, ਖੁੰਬਾਂ 'ਤੇ ਸਬਸਿਡੀ ਅਤੇ ਹੋਰ ਕਈ ਸਬਸਿਡੀਆਂ ਨੇ। ਅਸੀਂ 'ਚ ਮੇਨ ਅਸੀਂ ਇੱਥੇ ਤੋਂ ਦਿਖ ਰਿਹਾ ਡਰਿੱਪ ਦੀ ਲਾਈ ਆ ਅਸੀਂ, ਇਹ ਜਿਹੜਾ ਭੂਮੀ ਰੱਖਿਆ ਮਹਿਕਮਾ ਹੁੰਦਾ ਉਹ ਉਹ ਦਿੰਦਾ, ਉਹਦੀ ਸਹਾਇਤਾ ਨਾਲ ਅਸੀਂ ਜਿਹੜਾ ਮਤਲਬ ਬਾਗ 'ਤੇ ਲਾਊਗਾ ਉਹਨੂੰ ਅਸੀਂ ਦਸ ਹਜ਼ਾਰ ਰੁਪਏ ਏਕੜ ਅਤੇ ਢਾਈ ਕਿੱਲੇ ਦਾ ਪੱਚੀ ਹਜ਼ਾਰ ਰੁਪਏ ਏਕੜ ਪਾਣੀ ਬਚਾਉਣ ਲਈ ਇਹ ਸਕੀਮ ਆ ਪੰਜਾਬ ਸਰਕਾਰ ਦੀ, ਉਹਨੂੰ ਅਸੀਂ ਉਤਸ਼ਾਹਤ ਕਰ ਰਹੇ ਹਾਂ ਵੀ ਲੋਕ ਡਰਿੱਪ 'ਤੇ ਲਾਉਣ ਬਾਗ, ਵੀ ਖੁੱਲ੍ਹਾ ਪਾਣੀ ਨਾ ਲਾਉਣ, ਪਾਣੀ ਥੱਲੇ ਜਾ ਰਿਹਾ ਪੱਧਰ। ਇਸ ਤੋਂ ਇਲਾਵਾ ਸਾਡੀ ਪਲਾਸਟਿਕ ਕਰੇਟਾਂ 'ਤੇ ਦੋ ਸੌ ਕਰੇਟ ਬੰਦਾ ਲੈ ਸਕਦਾ, ਉਹ 'ਤੇ ਇੱਕ ਕਰੇਟ 'ਤੇ ਪੰਜਾਹ ਰੁਪਏ ਸਬਸਿਡੀ ਆ। ਅਤੇ ਗੱਤੇ ਦਾ ਬਕਸਾ ਹੈਗਾ ਜਿਹੜਾ ਉਹ ਚਾ ਚਾਲੀ ਰੁਪਏ ਦਾ ਇੱਕ ਆ, ਦਸ ਕਿੱਲੋ ਸਬਜ਼ੀ ਆ ਜਾਂਦੀ ਆ, ਉਹਦੇ 'ਤੇ ਵੀਹ ਰੁਪਏ ਸਬਸਿਡੀ ਆ, ਉਹ ਪੰਜ ਸੌ ਲੈ ਸਕਦਾ ਬੰਦਾ ਇੱਕ।
ਜਿਹੜੇ ਫੁੱਲਾਂ ਦੀ ਖੇਤੀ ਕਰਦੇ ਕਿਸਾਨ, ਉਹਨਾਂ ਨੂੰ
ਅਤੇ ਫੁੱਲਾਂ ਦੀ ਖੇਤੀ ਲਈ ਅਸੀਂ, ਮੈਂ ਖੁਦ ਸਮਾਣਾ ਪਾਤੜਾਂ 'ਚ ਇੱਕ ਸਾਡੀ ਹੋਰ ਸਕੀਮ ਆਈ ਆ ਫੁੱਲਾਂ ਦੇ ਬੀਜ 'ਤੇ। ਇੱਕ ਤਾਂ ਸੈਂਟਰ ਦੀ ਸਕੀਮ ਆ ਜਿਹੜੀ, ਉਹ ਤਾਂ ਹੈਗੀ ਹੈਗੀ ਆ ਖੁੱਲ੍ਹੇ ਲੂਜ ਫੁੱਲਾਂ 'ਤੇ, ਉਹ ਤਾਂ ਗੇਂਦੇ 'ਤੇ ਹੈਗੀ ਅੱਠ ਹਜ਼ਾਰ ਰੁਪਏ ਏਕੜ ਦੀ। ਜਿਹੜੀ ਇੱਕ ਹੋਰ ਸਕੀਮ ਆਈ ਆ ਜਿਹਨੇ ਬੀਜ ਪੈਦਾ ਕਰਦੇ ਨੇ ਫੁੱਲਾਂ ਦਾ, ਉਹਨੂੰ ਅਸੀਂ ਚੌਦਾਂ ਹਜ਼ਾਰ ਰੁਪਏ ਏਕੜ ਦਿੰਦੇ ਹਾਂ, ਵੱਧ ਤੋਂ ਵੱਧ ਢਾਈ ਕਿੱਲੇ ਦਾ ਪੈਂਤੀ ਹਜ਼ਾਰ ਰੁਪਈਆ। ਅਤੇ ਉਹਦੇ 'ਤੇ ਅਸੀਂ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਦੋ ਹਜ਼ਾਰ ਚੌਵੀ ਪੱਚੀ 'ਚ ਮੈਂ ਉਰੇ ਸਮਾਣਾ ਦੇ ਏਰੀਆ 'ਚ ਕਲਬੁਰਸ਼ਾਂ ਕਾਦਰਾਬਾਦ ਮਤਲਬ ਮੈਂ ਪੰਜ ਬੰਦਿਆਂ ਨੂੰ ਦਿੱਤਾ ਜੀ ਉਹ। ਅਤੇ ਉਹ ਐਤਕੀ ਮੈਂ ਬਹੁਤ ਪਤਾ ਕਰਿਆ ਪਰ ਐਤਕੀ ਲਾਏ ਨਹੀਂ ਕਿਸੇ ਨੇ, ਉਹ ਕੰਪਨੀਆਂ ਲਵਾਉਂਦੀਆਂ ਨੇ, ਉਹਦਾ ਫੁੱਲ ਖਰੀਦਦਾ ਬੀਜ ਖਰੀਦਦੀਆਂ ਨੇ ਉਹ, ਉਹ ਅਲੱਗ ਸਕੀਮ ਆ ਜੀ। ਜਿਹੜੀਆਂ ਹੈਗੀਆਂ ਨੇ ਸੈਂਟਰ ਦੀਆਂ ਸਕੀਮਾਂ, ਉਹਦੇ ਵਿੱਚ ਜਿਵੇਂ ਖੁੰਭਾਂ ਦੀ ਕਾਸ਼ਤ 'ਤੇ ਹੁਣ ਤੀਹ ਲੱਖ ਦਾ ਪ੍ਰੋਜੈਕਟ ਕੋਸਟ ਆ, ਖੁੰਭ ਜਿਵੇਂ ਪੈਦਾ ਕਰਨੀ ਹੈ ਕਿਸੇ ਨੇ, ਆਹ ਲੱਗੀ ਹੋਈ ਆ, ਬਾਰਾਂ ਲੱਖ ਉਹ 'ਤੇ ਸਬਸਿਡੀ ਆ। ਅਸੀਂ ਖੁੰਭਾਂ ਦਾ ਜਿਹੜਾ ਪੈਦਾਵਾਰ ਵਾਲਾ ਯੂਨਿਟ ਆ ਉਹਦੇ 'ਤੇ ਵੀ ਬਾਰਾਂ ਲੱਖ ਸਬਸਿਡੀ ਆ, ਤੀਹ ਲੱਖ ਦੀ ਪ੍ਰੋਜੈਕਟ ਕੋਸਟ ਆ, ਖਾਤੇ 'ਚ ਆਉਂਦੀ ਆ, ਲੋਨ ਲੈਣਾ ਪੈਂਦਾ ਉਹਦੇ ਵਿੱਚ। ਅਤੇ ਜਿਹਨੇ ਖੁੰਭਾਂ ਦਾ ਬੀਜ ਤਿਆਰ ਕਰਨਾ ਉਹਦੀ ਮਤਲਬ ਹੈਗੀ ਆ ਜਿਹੜੀ ਵੀਹ ਲੱਖ ਦੀ ਹੈਗੀ ਪ੍ਰੋਜੈਕਟ ਕੋਸਟ, ਉਹਦੀ ਉਹਦੇ ਹਿਸਾਬ ਨਾਲ ਬਾਰਾਂ ਲੱਖ ਸਬਸਿਡੀ ਆ। ਅਤੇ ਇਸ ਤੋਂ ਇਲਾਵਾ ਹੋਰ ਸਬਜ਼ੀ ਹਾਈਬ੍ਰਿਡ ਸਬਜ਼ੀਆਂ ਦੇ ਬੀਜ 'ਤੇ ਅਸੀਂ ਸੱਠ ਹਜ਼ਾਰ ਰੁਪਈਏ ਦੀ ਮਤਲਬ ਹੈਗੀ ਢਾਈ ਕਿੱਲੇ ਦੀ ਲਾਗਤ, ਚੌਵੀ ਹਜ਼ਾਰ ਰੁਪਏ ਸਬਸਿਡੀ ਆ ਜੀ। ਅਤੇ ਇਸ ਤਰ੍ਹਾਂ ਹੀ ਮਤਲਬ ਬਾਗ 'ਤੇ ਆ, ਜਿਵੇਂ ਹੁਣ ਡਰੈਗਨ ਫਰੂਟ ਲੱਗ ਰਿਹਾ ਜੀ, ਅੱਜ ਹੀ ਮੈਨੂੰ ਫੋਨ ਆਇਆ ਸੀ ਰੇਤਗੜ੍ਹ ਲੱਗ ਗਿਆ, ਆਪਣੇ ਅਚਰਾਲ ਲੱਗਿਆ, ਉਹਦੇ 'ਤੇ ਅਸੀਂ ਲਲੌਛੀ ਵੀ ਉਹ ਪਟਿਆਲੇ ਬਲਾਕ 'ਚ ਆ ਗਿਆ, ਮੇਰੇ ਸਮਾਣੇ ਬਲਾਕ 'ਚ ਅਚਰਾਲ, ਰੇਤਗੜ੍ਹ ਲੱਗ ਗਿਆ, ਧਨੌਰੀ ਲੱਗ ਗਿਆ ਜੀ।
ਇੱਥੇ ਲਲੋਛੀ ਵੀ ਹੈ।
ਉਹਦੇ 'ਤੇ ਅਸੀਂ ਦੋ ਕਿਸ਼ਤਾਂ 'ਚ ਸਬਸਿਡੀ ਦਿੰਦੇ ਹਾਂ, ਇੱਕ ਲੱਖ ਅੱਠ ਹਜ਼ਾਰ ਹੋ ਗਈ ਆਹ ਸਾਲ ਤੋਂ, ਪਹਿਲਾਂ ਸਬਸਿਡੀ ਘੱਟ ਸੀ ਅਤੇ ਹੁਣ ਅਸੀਂ ਇੱਕ ਲੱਖ ਅੱਠ ਹਜ਼ਾਰ ਰੁਪਇਆ ਦੋ ਕਿਸ਼ਤਾਂ 'ਚ ਤੁਹਾਨੂੰ ਦੇਣਾ, ਪਹਿਲਾਂ ਸੱਠ ਫੀਸਦੀ, ਫਿਰ ਅਗਲੇ ਸਾਲ ਚਾਲੀ ਫੀਸਦੀ ਦੇਣਾ ਜੀ। ਇਹ ਇਹ ਡਰੈਗਨ 'ਤੇ ਨਵੇਂ ਜਿਹੜੇ ਫਰੂਟ ਨੇ ਐਵੋਕੈਡੋ ਡਰੈਗਨ 'ਤੇ ਸਬਸਿਡੀ ਆ ਜੀ। ਬਾਕੀ ਬਾਗਾਂ 'ਤੇ ਸਬਸਿਡੀ ਹੈਗੀ ਆ, ਅਤੇ ਬਾਗਾਂ 'ਤੇ ਵੀ ਅਸੀਂ ਸੱਠ ਪਰਸੈਂਟ ਅਤੇ ਚਾਲੀ ਪਰਸੈਂਟ ਦੀ ਰੇਸ਼ੋ ਨਾਲ ਦਿੰਦੇ ਹਾਂ ਸਬਸਿਡੀ। ਅਤੇ ਪਰ ਰਜਿਸਟਰਡ ਨਰਸਰੀ ਤੋਂ ਜਿਹੜਾ ਬੂਟੇ ਲਾਏ ਹੋਣ ਅਤੇ ਜਾਂ ਸਰਕਾਰੀ ਤੋਂ ਜਾਂ ਰਜਿਸਟਰਡ ਤੋਂ ਲਏ ਹੋਣ, ਚਾਹੇ ਕਿਤੋਂ ਵੀ ਹੋਣ, ਹਰਿਆਣੇ ਤੋਂ ਵੀ ਲਏ ਹੋਣ ਹੋ ਸਕਦੇ ਨੇ। ਇਸ ਤਰ੍ਹਾਂ ਦੀਆਂ ਜਿਹੜੀਆਂ ਅਸੀਂ ਸਬਸਿਡੀਆਂ ਦੇ ਕੇ ਕਿਸਾਨਾਂ ਨੂੰ ਖੇਤੀ ਵਿਭਿੰਨਤਾ ਲਾਗੂ ਕਰਨ 'ਚ ਮਦਦ ਕਰ ਰਹੇ ਹਾਂ।
ਠੀਕ ਜੀ, ਤੁਸੀਂ ਮਧੂ ਪਾਲਣ ਮੱਖੀ ਦਾ ਕਰਦੇ ਹੋ, ਅੱਜ ਇਸ ਕੈਂਪ 'ਚ ਹੋ, ਕਿਆ ਕਹੋਗੇ, ਕਿਆ ਕਿਸਾਨਾਂ ਔਰਾਂ ਕਿਸਾਨਾਂ ਨੂੰ ਕੀ ਕਹਿਣਾ ਤੁਹਾਡਾ?
ਹਾਂਜੀ, ਮੈਂ ਤਾਂ ਇਹੀ ਕਹੂੰਗਾ ਜੀ, ਇਹ ਸਹਾਇਕ ਧੰਦੇ ਦੇ ਤੌਰ 'ਤੇ ਤੇ ਜਿਵੇਂ ਇੱਕ ਖੇਤੀਬਾੜੀ ਆ, ਇਕੱਲੀ ਖੇਤੀਬਾੜੀ ਦੇ ਨਾਲ ਕੁਝ ਨਹੀਂ ਬਣਦਾ। ਜਿਵੇਂ ਆਪਾਂ ਨਾਲ ਸਹਾਇਕ ਧੰਦਾ ਕੋਈ ਨਾ ਕੋਈ ਕਰਾਂਗੇ, ਆੜ੍ਹਤੀ ਕੋਲ ਨਹੀਂ ਜਾਣਾ ਪਊਗਾ, ਰੋਜ਼ਾਨਾ ਪੈਸਾ ਕੋਈ ਨਾ ਕੋਈ ਆਈ ਜਾਂਦਾ ਆਪਣੇ ਜੇਬ ਦੇ ਵਿੱਚ। ਸੋ ਇਹ ਆ ਵੀ ਇੱਕ ਸਹਾਇਕ ਧੰਦੇ ਦੇ ਤੌਰ 'ਤੇ ਬਹੁਤ ਵਧੀਆ ਮਧੂਮੱਖੀ ਪਾਲਣ ਦਾ ਜਿਹੜਾ ਧੰਦਾ ਆ, ਬਹੁਤ ਵਧੀਆ ਆ।
ਆਪਣੇ ਇਲਾਕੇ 'ਚ ਕਿੰਨੇ ਕਿਸਾਨ ਹੈ ਜਿਹੜੇ ਕਿ ਮਧੂ ਪਾਲਣ ਦਾ ਕੰਮ ਕਰ ਰਹੇ ਹੈ ਮੱਖੀਆਂ ਦਾ?
ਮਧੂਮੱਖੀ ਦਾ ਘੱਟ ਗਿਆ ਜੀ ਹੁਣ ਅੱਗੇ ਨਾਲੋਂ, ਪਹਿਲਾਂ ਬਹੁਤ ਸੀਗੇ, ਹੁਣ ਤਾਂ ਬਸ ਲਗਭਗ ਸਮਾਣੇ ਏਰੀਏ 'ਚ ਤਾਂ ਮੈਂ ਇਕੱਲਾ ਹੀ ਰਹਿ ਗਿਆ, ਹੁਣ ਕੋਈ ਵੀ ਨਹੀਂ ਹੋਰ, ਸਾਰੇ ਛੱਡ ਗਏ ਨੇ ਕੰਮ।
ਤੁਸੀਂ ਕਰ ਰਹੇ ਹੋ, ਤੁਸੀਂ ਕਿੰਨਾ ਕਰ ਰਹੇ ਹੋ, ਕਿੰਨੇ ਬਕਸੇ ਲਾਏ ਹੈ?
ਹੁਣ ਤਾਂ ਮੇਰੇ ਕੋਲ ਵੀ ਘੱਟ ਗਿਆ ਜੀ, ਸੌ ਕੁ ਬਕਸਾ ਰਹਿ ਗਿਆ।
ਕਾਰਨ?
ਅਤੇ ਕਾਰਨ ਇਹ ਆ ਵੀ ਆਹ ਸੀਰਪ ਜਦੋਂ ਦਾ ਪੈਣ ਲੱਗ ਗਿਆ ਸ਼ਹਿਦ ਦੇ ਵਿੱਚ, ਹਨੀ ਦੀ ਮਿਲਾਵਟ ਹੋਣ ਲੱਗ ਗਈ ਜ਼ਿਆਦਾ। ਅਸਲੀ ਜਿਹੜਾ ਸ਼ਹਿਦ ਸੀ ਉਹਦੀ ਬਹੁਤ ਜ਼ਿਆਦਾ ਸੇਲ ਬਹੁਤ ਘੱਟ ਗਈ, ਰੇਟ ਘੱਟ ਗਏ। ਰੇਟ ਤਾਂ ਹੁਣ ਉਹਦੇ ਮੁਤਾਬਕ ਬਹੁਤ ਜ਼ਿਆਦਾ ਰੇਟ ਘੱਟ ਨੇ, ਇਸ ਕਰਕੇ ਜ਼ਿਆਦਾ ਫਾਰਮਰ ਕੰਮ ਛੱਡ ਗਏ ਨੇ।
ਤੇ ਕੋਈ ਸਹਾਇਤਾ ਸਰਕਾਰ ਵੱਲੋਂ, ਕੋਈ ਸਬਸਿਡੀ ਕੋਈ ਲਾਉਂਦਾ ਹੈ ਇਸ ਚੀਜ਼ ਤੇ?
ਸਬਸਿਡੀ ਸਰਕਾਰ ਦੀ ਹੈਗੀ, ਬਕਸਿਆਂ ਦੇ ਉੱਤੇ ਹੈਗੀ ਆ ਜੀ, ਬਾਕੀ ਸ਼ਹਿਦ ਦੇ ਉੱਤੇ ਨਹੀਂ ਹੈ ਕੋਈ ਵੀ।
ਕਿੰਨੀ ਕੁ ਹੈ ਬਕਸਿਆਂ ਤੇ ਕਿੰਨੀ ਸਬਸਿਡੀ ਹੈ?
ਸ਼ਹਿਦ ਦੇ ਉੱਤੇ ਤਾਂ ਕੋਈ ਉਹਦੇ 'ਤੇ ਹੈਗੀ ਪੰਜਾਹ ਚਾਲੀ ਪਰਸੈਂਟ ਜੀ, ਚਾਲੀ ਪਰਸੈਂਟ ਹੈ ਉਹਦੇ 'ਚ। ਹਾਂਜੀ।
ਨਾਮ ਜੀ ਸਰ?
ਅ, ਮੈਂ ਡਾਕਟਰ ਗੌਰਵ ਅਰੋੜਾ, ਬਤੌਰ ਸਹਾਇਕ ਗੰਨਾ ਵਿਕਾਸ ਅਫਸਰ ਪਟਿਆਲੇ ਦੇ ਵਿੱਚ ਪੋਸਟਡ ਹੈ ਜੀ ਅੱਜ।
ਕਿ ਜਿਹੜੇ ਕਿਸਾਨਾਂ ਦੇ ਲਈ ਗੰਨੇ ਦਾ ਜਿਹੜਾ ਕਿਸਾਨ ਬਿਜਾਈ ਕਰੂਗਾ, ਉਸ ਦੇ ਲਈ ਕਿਸ ਤਰ੍ਹਾਂ ਦੀ ਸਰਕਾਰ ਸੁਵਿਧਾਵਾਂ, ਕੋਈ ਸਬਸਿਡੀਆਂ ਵਗੈਰਾ ਹੈ ਕੁਝ ਇਹਦੇ ਵਿੱਚ?
ਜੀ। ਹਾਂਜੀ, ਅ, ਅਸੀਂ ਵੈਸੇ ਇੱਥੇ ਅੱਡ ਅੱਡ ਵੈਰਾਈਟੀਆਂ ਕਿਸਮਾਂ ਕਿਸਾਨਾਂ ਵਾਸਤੇ ਸ਼ੋਅ ਕੀਤੀ ਵੀ ਹੈ, ਠੀਕ ਹੈ। ਜਿਵੇਂ ਅਗੇਤੀ ਕਿਸਮ ਦੀ ਪ- ਅ, ਪੱਕਣ ਵਾਲੀ ਕਿਸਮਾਂ ਵੀ ਹੈਗੀ ਸੀ, ਉਹ ਪੀ ਬੀ ਪਚਾਨਵੇਂ, ਪੰਦਰਾਂ ਜ਼ੀਰੋ ਤੇਈ, ਆਪਣਾ ਸੀ ਓ ਇੱਕ ਸੌ ਅਠਾਰਾਂ, ਠੀਕ ਹੈ, ਅਤੇ ਇੱਕ ਦਰਮਿਆਨੀ ਵੈਰਾਈਟੀ ਹੈ ਸੀ ਓ ਪੀ ਬੀ ਅਠਾਨਵੇਂ। ਇਹ ਕਿਸਾਨਾਂ ਨੂੰ ਦੱਸਣ ਵਾਸਤੇ ਹੀ ਕੀਤੀ ਕਿ ਵੀ ਇਹ ਵੈਰਾਈਟੀਆਂ ਤੁਸੀਂ ਲਾਓ, ਪੀ ਆਈ ਯੂ ਵੱਲੋਂ ਰਿਕਮੈਂਡਡ ਵੈਰਾਈਟੀਜ਼ ਹੈ ਇਹ, ਠੀਕ ਹੈ। ਅਤੇ ਇਸ ਤੋਂ ਇਲਾਵਾ ਐਤਕੀ ਪੰਜਾਬ ਸਰਕਾਰ ਵੱਲੋਂ ਚਾਰ ਸੌ ਸੋਲਾਂ ਰੁਪਏ ਪ੍ਰਤੀ ਕੁਇੰਟਲ ਗੰਨੇ ਦਾ ਰੇਟ ਘੋਸ਼ਿਤ ਕੀਤਾ ਹੈ, ਜੋ ਕਿ ਅ, ਪੂਰੇ ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਹੈ। ਇਸ ਵਿੱਚੋਂ ਇਕਾਹਠ ਰੁਪਏ ਤੱਕ ਸਬਸਿਡੀ ਪੰਜਾਬ ਸਰਕਾਰ ਦੇ ਰਹੀ ਹੈ ਜੀ।
ਕਿੰਨੇ ਕੁ ਕਿਸਾਨਾਂ ਨੇ ਲੈਫਟ ਕੀਤਾ ਹੈ ਇਸ ਨੂੰ? ਗੰਨਾ ਕਿੱਥੇ ਕਿੱਥੇ ਇਲਾਕੇ 'ਚ ਬਿਜਾਈ ਹੋਈ ਹੈ, ਕਿੰਨੀ ਹੋ ਗਈ?
ਗੰਨਾ ਜੇ ਆਪਾਂ ਗ- ਦਾ ਗੰਨਾ ਅ, ਪਟਿਆਲੇ ਦੇ ਵਿੱਚ ਵੀ ਲੱਗਦਾ ਹੈ ਜੀ, ਫਤਿਹਗੜ੍ਹ 'ਚ, ਲੁਧਿਆਣੇ 'ਚ, ਠੀਕ ਹੈ, ਜਿਹੜਾ ਸਾਡੇ ਅ, ਮਤਲਬ ਜੁਰੀਡਿਕਸ਼ਨ ਦੇ ਵਿੱਚ ਹੈ, ਠੀਕ ਹੈ। ਕੁਛ ਪਾਰਟ ਮੋਹਾਲੀ ਦਾ ਹੈ, ਠੀਕ ਹੈ, ਲੁਧਿਆਣੇ 'ਚ ਇੱਥੇ ਗੰਨਾ ਲੱਗਦਾ ਹੈ।
ਇਸ ਇਲਾਕੇ 'ਚ ਵੀ ਲ- ਕੋਈ ਲੈ ਰਹੇ ਹੈ ਕਿਸਾਨ ਇਸ ਦਿਲਚਸਪੀ?
ਅ, ਲਲੋਛੀ ਦੇ ਵਿੱਚ ਘੱਟ ਹੈ, ਬਟ ਅਸੀਂ ਇਸੀ ਕਰਕੇ ਇੱਥੇ ਗੰਨਾ ਲਾਇਆ ਕਿ ਬਈ ਤਾਂ ਕਿਸਾਨ ਜਾਗਰੂਕ ਹੋਣ, ਠੀਕ ਹੈ, ਅੱਡ ਅੱਡ ਤਰੀਕੇ ਅਪਣਾਉਣ ਗੰਨਾ ਲਗਾਉਣ ਲਈ। ਜਿਵੇਂ ਬਿਜਾਈ ਦਾ ਅਸੀਂ ਦੋ ਕਤਾਰੀ ਵਿਧੀ ਇੱਥੇ ਲਾਈ ਹੈ, ਠੀਕ ਹੈ ਨਾ। ਗੰਨੇ ਦੇ ਵਿੱਚ ਇਕੱਲਾ ਗੰਨਾ ਨਾ ਲਾਓ, ਅੰਤਰ ਫਸਲ ਵੀ ਲਾਓ। ਅੰਤਰ ਫਸਲ ਬਾਰੇ ਵੀ ਅਸੀਂ ਕਿਸ ਕਿਸਾਨਾਂ ਨੂੰ ਜਾਗਰੂਕ ਕਰ ਰਹੇ, ਠੀਕ ਹੈ, ਤਾਂ ਕਿ ਐਡੀਸ਼ਨਲ ਇਨਕਮ ਦਾ ਇੱਕ ਅ, ਕਿਸਾਨਾਂ ਨੂੰ ਫਾਇਦਾ ਹੋ ਸਕੇ।
ਠੀਕ।
ਤੇਜਿੰਦਰ ਸਿੰਘ ਜੀ।
ਹਾਂ, ਕਿਹੜੇ ਮਹਿਕਮੇ ਤੋਂ?
Soil and Water Conservation Department ਜੀ, ਪਟਿਆਲਾ ਤੋਂ ਜੀ।
ਇਹ ਜਿਹੜੇ ਕਿਸਾਨ ਪਾਣੀ ਦੀ ਬਚਤ ਕਰਦੇ ਹੈ ਜਾਂ ਫੁਆਰਾ ਸਿਸਟਮ ਕਰਦੇ ਹੈ, ਕਿਸ ਤਰ੍ਹਾਂ ਦੀ ਫ- ਸੁਵਿਧਾਵਾਂ ਤੁਹਾਡੇ ਮਹਿਕਮੇ ਵੱਲੋਂ?
ਹਾਂਜੀ। ਸਰ, ਸਰਕਾਰ ਵੱਲੋਂ ਬਹੁਤ ਸੁਵਿਧਾਵਾਂ ਦਿੱਤੀਆਂ ਗਈਆਂ, ਜਿਵੇਂ ਛੋਟੇ ਕਿਸਾਨ ਨੇ ਜਾਂ ਲੇਡੀਜ਼ ਹੈ, ਉਹਨਾਂ ਦੀ ਨੱਬੇ ਪਰਸੈਂਟ ਸਬਸਿਡੀ ਹੈ ਅਤੇ ਜੈਂਟਸ ਦੇ ਨਾਂ 'ਤੇ ਅੱਸੀ ਪਰਸੈਂਟ ਸਬਸਿਡੀ ਹੈ। ਸਰ, ਇਹਦੇ ਨਾਲ ਪਾਣੀ ਬਹੁਤ ਬਚਦਾ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇਹ ਵੱਧ ਤੋਂ ਵੱਧ ਲਵਾਉਣ ਤਾਂ ਜੋ ਨਿਚਲਾ ਪਾਣੀ।
ਕਿਹੜੇ ਕਿਹੜੇ ਪਿੰਡਾਂ 'ਚ ਤੁਹਾਡੇ ਪਟਿਆਲੇ ਜ਼ਿਲ੍ਹੇ 'ਚ ਹੋ ਗਏ?
ਸਰ, ਕਈ ਪਿੰਡ ਨੇ ਜੀ ਨੇੜੇ ਦੇ। ਲੇਟੈਸਟ ਆਹ ਆਪਾਂ ਖੇੜੀ ਮੱਲਾ ਕੀਤਾ ਜੀ ਤੁਸੀਂ।
ਕਿੰਨੇ ਏਕੜ 'ਚ ਕਰ ਰਿਹਾ ਬੰਦਾ ਉਹ ਖੇਤੀ?
ਸਰ, ਉਹ ਢਾਈ ਕਿੱਲਿਆਂ 'ਚ ਕਰ ਰਿਹਾ ਜੀ।
ਕਿਸ ਚੀਜ਼ ਦੀ ਖੇਤੀ ਕਰ ਰਿਹਾ?
ਸਰ, ਉਹ ਆਲੂ ਲਾਉਂਦਾ ਜੀ।
ਆਲੂ ਦੀ।
ਹਾਂਜੀ ਹਾਂਜੀ।
ਤੇ ਪਾਣੀ ਦੀ ਕਿੰਨੀ ਬਚਤ ਹੁੰਦੀ ਹੈ ਇਹਦੇ ਨਾਲ?
ਸਰ, ਇਸ ਤੋਂ ਪਾਣੀ ਬਹੁਤ ਸੱਤਰ ਪਰਸੈਂਟ ਪਾਣੀ ਬਚ ਜਾਂਦਾ, ਸੱਤਰ ਤੋਂ ਅੱਸੀ ਪਰਸੈਂਟ ਪਾਣੀ ਬਚ ਜਾਂਦਾ।
ਸਰ, ਆਪ ਜੀ ਦਾ ਨਾਮ?
ਅਜੀਤ ਸਿੰਘ ਬਾਵਾ।
ਹਾਂ, ਤੁਸੀਂ ਕਿਆ ਲੈ ਕੇ ਆਏ ਹੋ ਇਸ?
ਅਸੀਂ ਇੱਥੇ ਸਪਰਾਊਟਿਡ ਗ੍ਰੇਨਸ ਲੈ ਕੇ ਆਏ ਆ, ਜਵਾਰ, ਬਾਜਰਾ, ਜਿਹੜੇ ਆਪਣੇ ਇੱਕ ਵਿਰਾ- ਵਿਰਾਸਤੀ ਅਨਾਜ ਹੈਗੇ ਸੀਗੇ। ਸਾਰੇ ਪਿੰਡਾਂ ਦੇ ਵਿੱਚ ਜਵਾਰ ਦੀ ਰੋਟੀ, ਬਾਜਰੇ ਦੀ ਰੋਟੀ, ਕੰਗਣੀ ਦੀ ਰੋਟੀ, ਕੋਦਰੇ ਦੀ ਰੋਟੀ, ਇਹ ਚੀਜ਼ਾਂ ਆਮ ਬਣਦੀਆਂ ਸੀਗੀਆਂ, ਜਿਹੜੀਆਂ ਹੁਣ ਅਸੀਂ ਮਿਸ ਕਰ ਗਏ, ਜਿਸ ਕਰਕੇ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਗਈਆਂ। ਜਦੋਂ ਅਸੀਂ ਇਹ ਵਿਰਾਸਤੀ ਅਨਾਜ ਦੀ ਰੋਟੀ ਖਾਂਦੇ ਸੀ ਤਾਂ ਅਸੀਂ ਤੰਦਰੁਸਤ ਰਹਿੰਦੇ ਸੀਗੇ, ਸਾਡੀ ਐਨਰਜੀ ਲੈਵਲ ਜ਼ਿਆਦਾ ਵਧੀਆ ਰਹਿੰਦਾ ਸੀਗਾ, ਜਿਸ ਕਰਕੇ ਅਸੀਂ ਜ਼ਿਆਦਾ ਕੰਮ ਕਰ ਸਕਦੇ ਸੀਗੇ। ਹੁਣ ਜਦੋਂ ਇਹ ਚੀਜ਼ਾਂ ਦੀ ਅਸੀਂ ਦੁਬਾਰਾ ਇਹਨਾਂ ਨੂੰ ਰੀਇੰਟਰੋਡਿਊਸ ਕੀਤਾ ਹੈ, ਤਾਂ ਲੋਕਾਂ ਦੀ ਹੈਲਥ ਨੂੰ ਅਸੀਂ ਵਧੀਆ ਕਰ ਪਾ ਰਹੇ ਹਾਂ, ਲੋਕਾਂ ਦੇ ਇੱਕ ਜਿਹੜੀ ਬਿਮਾਰੀਆਂ ਨੂੰ ਦੂਰ ਕਰਨ ਦੇ ਵਿੱਚ ਹੈਲਪ ਕਰ ਪਾ ਰਹੇ ਹਾਂ। ਕਿਸੇ ਨੂੰ ਸ਼ੂਗਰ ਹੈ, ਉਹ ਤਿੰਨ ਮਹੀਨੇ ਕੋਈ ਵੀ ਆਦਮੀ ਮਿਲਟਸ ਨੂੰ ਰੈਗੂਲਰ ਯੂਜ਼ ਕਰਦਾ ਹੈ ਤਾਂ ਸ਼ੂਗਰ ਮੇਨਟੇਨ ਕਰ ਸਕਦਾ ਹੈ, ਬੀਪੀ ਕੰਟਰੋਲ ਕਰ ਸਕਦਾ ਹੈ। ਆਪਣੀਆਂ ਬਹੁਤ ਸਾਰੀਆਂ ਬਿਮਾਰੀਆਂ ਇਹੋ ਜਿਹੀਆਂ ਨੇ ਜਿਹੜੀਆਂ ਸਾਡੀ ਖਾਣ ਪੀਣ ਕਰਕੇ ਇਹ ਹੋ ਜਾਂਦੀਆਂ ਨੇ, ਜਿਹੜੀਆਂ ਅਗਰ ਅਸੀਂ ਵਧੀਆ ਵਿਰਾਸਤੀ ਅਨਾਜ ਖਾਂਦੇ ਹਾਂ ਤਾਂ ਇਹ ਸਾਨੂੰ ਕਦੇ ਵੀ ਤੰਗ ਨਹੀਂ ਕਰ ਸਕਦੀਆਂ। ਫਿਰ ਅਸੀਂ ਇੱਥੇ ਇਹ ਇੱਕ ਤਾਂ ਅੰਕੁਰਿਤ ਕਰਕੇ ਅਨਾਜ ਬਣਾ ਰਹੇ ਹਾਂ, ਦੂਸਰਾ ਅਸੀਂ ਅਮਰੂਦ ਦਾ ਤੇ ਐਪਲ, ਚੁਕੰਦਰ ਦਾ ਅਸੀਂ ਜੂਸ ਬਣਾ ਰਹੇ ਹਾਂ, ਅਸੀਂ ਮਸਾਲੇ ਵਾਲਾ ਡਰਾਈ ਫਰੂਟ ਪਾ ਕੇ ਗੁੜ ਬਣਾ ਰਹੇ ਹਾਂ, ਤਾਂ ਕਿ ਲੋਕਾਂ ਨੂੰ ਉਹ ਚੀਜ਼ਾਂ ਦਈਏ ਜਿਹਦੇ ਨਾਲ ਲੋਕਾਂ ਦੀ ਹੈਲਥ ਬੈਟਰ ਹੋ ਸਕੇ।
ਆਪਾਂ ਕੀ ਕੀ ਪ੍ਰੋਡਕਟ ਬਣਾਏ ਇੱਥੇ?
ਇਹ ਇਲਾਕੇ 'ਚ ਇਹ ਚੀਜ਼ਾਂ ਹੋ ਰਹੀਆਂ ਨੇ, ਤਾਂ ਜਦੋਂ ਅਸੀਂ ਲੋ ਕਿਸਾਨਾਂ ਨੂੰ ਪੁੱਛਦੇ ਹਾਂ ਕਿ ਜਵਾਰ ਬਾਜਰੇ ਦਾ ਕੀ ਕਰਦੇ ਹੋ, ਕਹਿੰਦੇ ਜੀ ਕੁਛ ਨਹੀਂ, ਡੰਗਰਾਂ ਨੂੰ ਪਾਉਂਦੇ ਹਾਂ। ਜਦੋਂ ਕਣਕ ਲੱਗਦੀ ਹੈ, ਹੁਣ ਕਣਕ ਲੱਗੀ ਹੋਈ ਹੈ, ਉਹ ਸਾਰੇ ਕਿਸਾਨਾਂ ਨੇ ਉਹਦੇ ਵਿੱਚ ਜੌਂ ਵੀ ਬੀਜੇ ਹੋਏ ਨੇ, ਜਵੀ ਵੀ ਬੀਜੀ ਹੋਈ ਹੈ। ਜਦੋਂ ਅਸੀਂ ਪੁੱਛਦੇ ਹਾਂ ਕਿ ਇਹਦਾ ਕੀ ਕਰੋਗੇ, ਕਹਿਣਗੇ ਜੀ, ਇਹ ਅਸੀਂ ਡੰਗਰਾਂ ਵਾਸਤੇ ਯੂਜ਼ ਕਰਦੇ ਹਾਂ। ਅਸੀਂ ਜਦੋਂ ਇਹ ਚੀਜ਼ ਮਹਿਸੂਸ ਕੀਤੀ ਕਿ ਇਹ ਕੀ ਹੋ ਰਿਹਾ ਹੈ, ਜਦੋਂ ਅਸੀਂ ਜੌਂ ਦੀ ਗੱਲ ਕਰੀਏ ਤਾਂ ਜੌਂ, ਅੱਜ ਮੈਨੂੰ ਰਿਸਰਚ ਇੰਸਟੀਚਿਊਟ ਤੋਂ ਇਹ ਪਤਾ ਲੱਗਾ ਕਿ ਪੈਂਤੀ ਹਜ਼ਾਰ ਮੈਟ੍ਰਿਕ ਟਨ ਵਧੀਆ ਕੁਆਲਿਟੀ ਦਾ ਜੌਂ ਅਸੀਂ ਹਿੰਦੁਸਤਾਨ ਇੰਪੋਰਟ ਕਰ ਰਹੇ ਹੈ ਔਰ ਅਸੀਂ ਸਿਰਫ ਉਹਨਾਂ ਨੂੰ ਡੰਗਰਾਂ ਵਾਸਤੇ ਰੱਖਿਆ ਹੋਇਆ ਹੈ। ਅਸੀਂ ਉਹਦੇ ਤੋਂ ਕਿਉਂ ਨਹੀਂ ਵਧੀਆ ਇਨਕਮ ਲੈ ਕੇ ਇਹਦੇ ਵਿੱਚ ਕੰਮ ਕਰ ਪਾ ਰਹੇ?
ਕਰਨਾ ਚਾਹੀਦਾ ਕਿਸਾਨਾਂ ਨੂੰ, ਤੁਹਾਡਾ ਕਿਆ?
ਕਿਸਾਨਾਂ ਨੂੰ ਇਹ ਚੀਜ਼ ਸਮਝਣਾ ਚਾਹੀਦਾ ਹੈ, ਰਿਸਰਚ ਇੰਸਟੀਚਿਊਟਾਂ ਨਾਲ ਜੁੜਨਾ ਪੈਣਾ, ਪੀਏਯੂ ਨਾਲ ਜੁੜਨਾ ਪੈਣਾ ਹੈ।
ਹੁਣ ਜਦੋਂ ਜੌਂ, ਜਿਹਦੇ ਜਈ ਦੀ ਗੱਲ ਕਰੀਏ, ਜਿਹਨੂੰ ਔਟਸ ਕਹਿੰਦੇ ਆ, ਕਿਤੇ ਵੀ ਮਾਰਕੀਟ 'ਚ ਲੈਣ ਜਾਓ, ਦੋ ਸੌ ਰੁਪਏ ਕਿਲੋ ਜੌਂ ਜਈ ਮਿਲਦੀ ਹੈ, ਔਟਸ ਦਾ ਪੈਕਟ ਮਿਲਦਾ। ਔਰ ਜਿਹੜੀਆਂ
ਹਿਮਿੰਦਰ ਸਿੰਘ ਜੀ।
ਹਾਂ, ਇਸ ਕਿਸਾਨ ਮੇਲੇ ਮੇ ਆਏ ਹੋ ਤੁਸੀਂ, ਕਿਆ ਕੁਝ ਸਿੱਖਿਆ?
ਹਾਂਜੀ ਹਾਂਜੀ, ਪਿੰਡ ਕੌਲੀ ਹੈ ਜੀ।
ਜਿਸ ਤਰ੍ਹਾਂ ਕਿਸਾਨ ਕਣਕ ਝੋਨੇ ਤੋਂ ਹਟ ਕੇ ਕਿਸੇ ਹੋਰ ਪਾਸੇ ਵੀ ਜਾ ਸਕਦੇ ਪੰਜਾਬ ਦਾ ਨਹੀਂ?
ਅਸੀਂ ਹੁਣ ਇਹ ਸਲਾਹ ਕਰ ਰਹੇ ਹਾਂ ਵੀ ਹੌਲੀ ਹੌਲੀ ਇਹਦੇ ਵਿੱਚੋਂ ਨਿਕਲਾਂਗੇ। ਝੋਨੇ ਦੇ ਇੱਕ ਜਿਹੜੀ ਕਣਕ ਦੇ ਬਿਜਾਈ ਕਰਨੇ ਆ, ਕੋਈ ਪਰਾਲੀ ਨਾਲ ਸੁੰਡੀ ਪੈ ਜਾਂਦੀ ਇਹਨੂੰ ਵੀ, ਬਹੁਤਾ ਨਾ ਲਾਭ ਨਹੀਂ ਹੈ ਜਿੰਨਾ ਲਾਭ ਚਾਹੀਦਾ ਸਾਨੂੰ ਝੋਨੇ ਚੋਂ ਜਾਂ ਕਣਕ ਚੋਂ, ਇੰਨਾ ਲਾਭ ਹੈ ਨਹੀਂ, ਖਰਚ ਬਹੁਤ ਹੈ।
ਖਰਚਾ ਜ਼ਿਆਦਾ ਆ ਜਾਂਦਾ।
ਅਤੇ ਇਹਦਾ ਹੌਲੀ ਹੌਲੀ ਅਸੀਂ ਇਹਨਾਂ ਦੇ ਵਿੱਚੋਂ ਨਿਕਲ ਕੇ ਜਾਂ ਮਟਰਾਂ ਵੱਲ ਜਾਂ ਕੋਈ ਜੌਆਂ ਵੱਲ ਜਾਂ ਥੋੜ੍ਹਾ ਜਿਹਾ ਹੋਰ ਹੋਰ ਗੰਨਾ ਜਾਂ ਕੋਈ ਗੋਭੀ ਗਾਭੀ, ਆਲੂ, ਇਹ ਫਸਲਾਂ ਵੱਲ ਅਸੀਂ ਬਦਲਾਅ ਕਰਾਂਗੇ ਹੌਲੀ ਹੌਲੀ।
ਗੰਨਾ ਹੈ, ਫੁੱਲਾਂ ਦੀ ਖੇਤੀ,
ਸਾਡੀ ਇਹ ਸਲਾਹ ਵੀ ਹੌਲੀ ਹੌਲੀ।
ਸਬਸਿਡੀ ਵੀ ਮਿਲ ਰਹੀ ਹੈ ਉਹਦੇ ਉਸ ਤੋਂ।
ਪਹਿਲਾਂ ਪਹਿਲਾਂ ਹਾਂਜੀ
ਫੁੱਲਾਂ ਦੀ ਖੇਤੀ ਕਰੋਗੇ, ਗੰਨਾ ਲਾਓਗੇ ਤਾਂ ਸਬਸਿਡੀ ਵੀ ਸਰਕਾਰ ਦੇ ਰਹੀ ਹੈ।
ਫ ਹਾਂ ਹਾਂ ਸਾਰੀ ਸਬਜ਼ੀ ਕਰਾਂਗੇ ਹੌਲੀ ਹੌਲੀ ਉਹ ਤਰੀਕੇ ਨਾਲ ਨਾ। ਅਸੀਂ ਸ਼ੁਰੂ ਕੀਤੀ ਅਸੀਂ ਹੁਣ ਵੀ ਹੌਲੀ ਹੌਲੀ ਕਿੱਲਾ ਕਿੱਲਾ ਲਾਇਆ, ਹੁਣ ਹੌਲੀ ਹੌਲੀ ਅਸੀਂ ਅੱਗੇ ਵਧੀ ਜਾਵਾਂਗੇ।
ਪਹਿਲਾਂ ਤਾਂ ਮੈਂ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ ਵੀ ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਆ ਕੇ ਜਿਹੜਾ ਜ਼ਿਲ੍ਹਾ ਪੱਧਰੀ ਕੈਂਪ ਹੈ, ਕਦੇ ਦੇਖਿਆ ਨਹੀਂ ਸੀਗਾ। ਹੁਣ ਜਿਹੜੇ ਕੈਂਪ ਲੱਗ ਰਹੇ ਨੇ, ਉਹ ਪਿੰਡਾਂ ਦੇ ਵਿੱਚ ਜ਼ਿਲ੍ਹਾ ਪੱਧਰੀ ਲੱਗ ਰਹੇ ਨੇ। ਮੈਂ ਖੇਤੀਬਾੜੀ ਮਹਿਕਮੇ ਦਾ ਵੀ ਧੰਨਵਾਦ ਕਰਦਾ ਵੀ ਉਹਨਾਂ ਨੂੰ ਵੀ ਚਾਅ ਹੈਗਾ ਵੀ ਸਰਕਾਰ ਚਾਹੁੰਦੀ ਆ ਵੀ ਪਿੰਡਾਂ 'ਚੋਂ, ਸ਼ਹਿਰ 'ਚੋਂ ਨਿਕਲ ਕੇ ਪਿੰਡਾਂ 'ਚ ਜਾਇਆ ਜਾਵੇ, ਕਿਉਂਕਿ ਕਿਸਾਨ ਅਕਸਰ ਪਿੰਡਾਂ ਦੇ ਵਿੱਚ ਹੀ ਖੇਤੀਆਂ ਜਿਹੜੇ ਹੈਗੇ ਨੇ, ਉਹਨਾਂ ਨੂੰ ਉੱਤੇ ਪਤਾ ਲੱਗਣਾ ਚਾਹੀਦਾ। ਭਿੰਨਤਾ ਜ਼ਰੂਰ ਜਿਹੜੀ ਆ, ਕਿਸਾਨਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਜਿਹੜੀ ਭਿੰਨਤਾ ਇੱਕ ਪਾਸੇ ਗੰਨਾ ਹੋ ਗਿਆ ਜਾਂ ਕੋਈ ਹੋਰ ਫਸਲ ਹੋ ਗਈ, ਅਲੱਗ-ਅਲੱਗ ਫਸਲਾਂ ਨੇ ਜਿਹੜੀਆਂ ਉਹ ਜ਼ਰੂਰ ਲਾਉਣ। ਅਤੇ ਐਤਕੀ ਤਾਂ ਸਰਕਾਰ ਨੇ ਜਿਹੜਾ ਗੰਨੇ ਦਾ ਭਾਅ ਉਹ ਵੀ ਚਾਰ ਸੌ ਸੋਲਾਂ ਰੁਪਈਏ ਕਰਤਾ, ਅਤੇ ਆਪਣੇ ਏਰੀਏ ਦਾ ਪਟਿਆਲੇ ਜ਼ਿਲ੍ਹੇ ਦੇ ਵਿੱਚ ਤਾਂ ਗੰਨਾ ਬਹੁਤ ਸੋਹਣਾ ਹੁੰਦਾ ਹੈਗਾ, ਵੀ ਇਹ ਬਦਲਣਾ ਚਾਹੀਦਾ। ਪਾਣੀ ਦਾ ਲੇਵਲ ਵੀ ਇਹਨਾਂ ਚੀਜ਼ਾਂ ਨਾਲ ਬਚਦਾ। ਨਵੇਂ ਨਵੇਂ ਸੂਏ ਜਿਹੜੇ ਨੇ ਸਰਕਾਰ ਕੱਢ ਰਹੀ ਹੈ, ਅਤੇ ਉਹਦੇ ਨਾਲ ਅਗਲੇ ਸਾਲ ਸਾਨੂੰ ਹੋਰ ਵੀ ਫਾਇਦਾ ਹੋਣਾ, ਕਿਉਂਕਿ ਸਾਡੇ ਕੋਲੇ ਨਹਿਰੀ ਪਾਣੀ ਹੈ ਜਿਹੜਾ ਉਹ ਪ੍ਰੋਪਰ ਤਰੀਕੇ ਨਾਲ ਹਰ ਇੱਕ ਖੇਤ ਨੂੰ ਲੱਗਣਾ ਸ਼ੁਰੂ ਹੋ ਜਾਊਗਾ ਅਗਲੇ ਸਾਲ ਤੱਕ। ਅਤੇ ਅਲੱਗ ਫਸਲਾਂ ਜ਼ਰੂਰ ਬੀਜਣ ਅਤੇ ਇੱਥੋਂ ਜ਼ਰੂਰ ਆਪਣਾ ਜਿਹੜਾ ਹੈਗਾ ਲਿਟਰੇਚਰ ਲੈ ਕੇ ਜਾਣ। ਲਿਟਰੇਚਰ ਤੋਂ ਬਿਨਾਂ ਕੁਛ ਨਹੀਂ ਹੋਣਾ ਹੈਗਾ। ਜੇ ਸਾਡਾ ਮਾਸਟਰ ਠੀਕ ਹੈ, ਸਾਨੂੰ ਮਾਸਟਰ ਵਧੀਆ ਮਿਲ ਗਿਆ, ਪ੍ਰਿੰਸੀਪਲ ਵਧੀਆ ਮਿਲ ਗਿਆ, ਤਾਂ ਖੇਤੀ ਵੀ ਅਸੀਂ ਵਧੀਆ ਕਰਾਂਗੇ।
ਅੱਜ ਜਿਹੜਾ ਕਿਸਾਨ ਸਿਖਲਾਈ ਕੈਂਪ ਹੈ, ਜ਼ਿਲ੍ਹਾ ਪੱਧਰੀ ਕਿਸਾਨ ਸਿਖਲਾਈ ਕੈਂਪ ਹਾੜੀ ਦੀ ਫਸਲਾਂ ਲਈ ਲਗਾਇਆ ਗਿਆ ਹੈ ਜੀ। ਅਤੇ ਖੇਤੀਬਾੜੀ ਵਿਭਾਗ ਦਾ ਇੱਕ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੁੰਦਾ ਹੈ, ਜਿਹਦੇ ਤਹਿਤ ਆਪਾਂ ਪੂਰੇ ਜ਼ਿਲ੍ਹੇ ਦੇ ਕਿਸਾਨਾਂ ਨੂੰ, ਅਗਾਂਹ ਵਧੂ ਕਿਸਾਨਾਂ ਨੂੰ ਆਪਾਂ ਇੱਥੇ ਇਕੱਠੇ ਇਕੱਤਰਿਤ ਕਰਕੇ ਉਹਨਾਂ ਨੂੰ ਆਪਾਂ ਕਿਵੇਂ ਹਾੜੀ ਦੀ ਫਸਲਾਂ ਦੀ ਮੈਨੇਜਮੈਂਟ ਕਰਨੀ ਹੈ, ਉਹਦੇ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਜੀ। ਇੱਥੇ ਵੱਖ-ਵੱਖ ਪ੍ਰਦਰਸ਼ਨੀਆਂ ਵੀ ਲਗਾਈ ਜਾਂਦੀ ਹੈ। ਜਿਹੜੀ ਨਿਊ ਇਨੋਵੇਟਿਵ ਇੰਡਸਟਰੀ ਹੈਗੀ ਹੈ, ਨਵੀਂ ਮਸ਼ੀਨਾਂ ਆਈਆਂ ਨੇ, ਜਿਹੜੀ ਵਰਤੋਂ 'ਚ ਆਉਣੀ ਆ ਅੱਗੇ ਇਨ ਸੀਟੂ ਜਾਂ ਐਕਸ ਸੀਟੂ ਮੈਨੇਜਮੈਂਟ ਲਈ, ਉਹਨਾਂ ਦੀ ਵੀ ਇੱਥੇ ਪ੍ਰਦਰਸ਼ਨੀ ਲਗਾਈ ਗਈ ਹੈ।
ਪਾਣੀ ਦਾ ਪੱਧਰ ਜਿਸ ਤਰ੍ਹਾਂ ਦੇखें ਲੈਵਲ ਇੱਕ ਹਰ ਇੱਕ ਸਾਲ ਇੱਕ ਮੀਟਰ ਥੱਲੇ ਜਾ ਰਿਹਾ ਹੈ, ਤੇ ਇਸ ਤੇ ਬਤਾ ਇੱਕ ਫੁਆਰਾ ਸਿਸਟਮ ਹੈ ਔਰ
ਜੀ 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 ਦੇਖੋ, ਇੱਥੇ ਸੱਤ ਮਹਿਕਮੇ ਅੱਜ ਜਿਹੜੇ ਹੈਗੇ ਜਿਨ੍ਹਾਂ ਦੀ ਪਾਰਟੀਸਪੇਸ਼ਨ ਹੈ ਜੀ। ਖੇਤੀਬਾੜੀ ਵਿਭਾਗ ਹੋ ਗਿਆ, ਬਾਗਬਾਨੀ ਹੋ ਗਿਆ, ਸੋਇਲ ਕੰਜ਼ਰਵੇਸ਼ਨ ਹੋ ਗਿਆ, ਐਨੀਮਲ ਹਸਬੈਂਡਰੀ ਹੋ ਗਈ, ਵਾਟਰ ਰਿਸੋਰਸਿਸ ਹੋ ਗਏ ਜੀ।
ਗੰਨੇ ਹੋਏ।
ਅਤੇ ਸਾਰੇ ਮਹਿਕਮਿਆਂ ਦੇ ਇਹੀ ਉਪਰਾਲਾ ਹੈ ਕਿ ਕਿਸਾਨ ਜਿਹੜਾ ਹੈਗਾ ਘੱਟ ਤੋਂ ਘੱਟ ਖਰਚਿਆਂ ਦੇ ਨਾਲ ਵੱਧ ਤੋਂ ਵੱਧ ਮੁਨਾਫੇ ਵਾਲੀ ਖੇਤੀ ਕਰ ਸਕੇ ਅਤੇ ਆਪਣੇ ਰਿਸੋਰਸਿਸ ਨੂੰ ਬਚਾ ਕੇ ਵੀ ਆਪਾਂ ਵੱਧ ਤੋਂ ਵੱਧ ਲਾਹਾ ਲੈ ਸਕੀਏ।
ਕਿਸਾਨਾਂ ਨੂੰ ਕਿੰਨਾ ਫਾਇਦਾ ਉਹਦੇ ਇਨ ਕੈਂਪਾਂ ਦਾ ਕਿੰਨ- ਲੱਗਦੇ ਆ, ਆਪਾਂ ਲਾਉਂਦੇ ਆ?
ਦੇਖੋ, ਇਹ ਟੈਕਨੋਲੋਜੀ ਡਿਸੈਮੀਨੇਸ਼ਨ ਦੀ ਐਕਟੀਵਿਟੀ ਹੈ ਜਿਹਦੇ ਕਿਸਾਨ ਇਹਦਾ ਵੱਧ ਤੋਂ ਵੱਧ ਲਾਹਾ ਲੈਂਦੇ ਆ। ਇਸੇ ਚੀਜ਼ ਨੂੰ ਕਿਸਾਨ ਆਪਣੇ ਜਾ ਕੇ ਖੇਤਾਂ 'ਚ ਐਗਜ਼ੀਕਿਊਟ ਕਰਦਾ ਤੇ ਉਹਦੇ ਨਾਲ ਤੁਸੀਂ ਦੇਖਦੇ ਹੋ ਵੀ ਪੰਜਾਬ ਆਪਾਂ ਹਮੇਸ਼ਾ ਪ੍ਰੋਡਕਸ਼ਨ 'ਚ ਨੰਬਰ ਵਨ ਹੀ ਰਹਿੰਦੇ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.